ਰਮਨ, ਇਹ ਰਮਨ।
ਹਾਂਜੀ।
ਉਰੇ ਆ, ਮੇਰੀ ਗੱਲ ਸੁਣ ਪੁੱਤ।
ਹਾਏ, ਮਾਤਾ ਨੂੰ ਕੀ ਹੋ ਗਿਆ? ਬੜੀਆਂ ਢਿੱਲੀਆਂ ਜਿਹੀਆਂ ਆਵਾਜ਼ਾਂ ਡਈ ਮਾਰਨ।
ਉਰੇ ਆ। ਕੀ ਕਰ?
ਹਾਂਜੀ ਮੰਮੀ, ਆਵਾਜ਼ ਮਾਰਨ ਡੇ, ਕੀ ਹੋਇਆ ਵਾ?
ਆਵਾਜ਼ ਕੀ ਮਾਰਨੀ ਆ?
ਹਾਂ।
ਮੇਰੇ ਸਿਰ ਨੂੰ ਪਤਾ ਨਹੀਂ ਕੀ ਹੋਣ ਡਿਆ ਈ ਓ। ਤੇ ਹੁਣ ਕੀ ਕਰਾਂ ਮੈਂ? ਕਿੱਥੇ ਗਿਆ ਮੁੰਡਾ ਵੀ ਨੀ ਮੈਨੂੰ ਸਵੇਰ ਦਾ ਦਿਸਿਆ, ਪਤਾ ਨਹੀਂ ਕਿੱਥੇ ਚਲ ਗਿਆ ਈ ਓ ਅੱਜ।
ਉਹਨਾਂ ਕਿੱਥੇ ਜਾਣਾ ਵਾ?
ਹਾਂ।
ਕਣਕ ਦਾ ਬੀ ਬੂ ਲੈਣ ਗਏ ਆ। ਤੁਹਾਨੂੰ ਪਤਾ ਤਾਂ ਹੈਗਾ ਵਾ, ਸਾਰੇ ਬੀਜਣ ਡਏ ਆ ਤੇ ਇਹ ਵੀ ਕਹਿਣ ਡੇ ਬੀ ਲਿਆ ਕੇ ਤੇ ਬਿਜਾਵਾਂ, ਮੈਂ ਵੀ ਮੁੜ ਕੇ ਲੇਟ ਹੋ ਜਾਣੀ ਆ ਕਣਕ।
ਹਾਂ, ਮੈਂ ਕਿਹਾ ਇੱਥੇ ਹੁੰਦਾ ਮੈਨੂੰ ਡਾਕਟਰ ਕੋਲ ਲੈ ਜਾਂਦਾ, ਤੇ ਬੀਪੀ ਨਾ ਵੱਧ ਗਿਆ ਹੋਏ ਮੇਰਾ।
ਤੇ ਹੈ ਨੀ ਤੁਹਾਡੀ ਦਵਾਈ? ਖਾ ਲਓ ਕੱਢ ਕੇ।
ਦਵਾਈ ਵੀ ਮੇਰੇ ਖਿਆਲ ਮੁੱਕ ਗਈ ਆ ਹੁਣ।
ਮਾਤਾ, ਮਾਰ ਹੁਣ ਲਖਬੀਰ ਨੂੰ ਆਵਾਜ਼, ਜਿਹਨੂੰ ਪੈਲੀਆਂ ਠੇਕੇ ਤੇ ਦਿੰਦੀ ਸੀ। ਭਲਾ ਲਿਆ ਕੇ ਦਿੰਦਾ ਤੈਨੂੰ ਦਵਾਈ? ਇੱਕ ਵਾਰ ਫੋਨ ਤੇ ਕਰ, ਦਵਾਂ ਮੈਂ ਫੋਨ ਲਾ ਕੇ?
ਦੱਸ, ਤੂੰ ਤੇ ਮੈਨੂੰ ਤਾਨੇ ਮਿਹਣੇ ਮਾਰਨ ਲੱਗ ਪਈ ਆ। ਜਦੋਂ ਮੈਨੂੰ ਫਿਰ ਤੁਸੀਂ ਨਹੀਂ ਮੇਰੇ ਆਖੇ ਤੇ ਲੱਗਦੇ, ਕਹੇ ਤੇ ਲੱਗਦੇ, ਤੇ ਫਿਰ ਮੈਂ ਹੋਰ ਕੀ ਕਰਾਂ? ਫਿਰ ਮੈਂ ਇਹੋ ਕੁਛ ਹੀ ਕਰਨਾ ਸੀ, ਇਹੋ ਕੁਛ ਹੀ ਕਹਿਣਾ ਸੀ ਫਿਰ ਮੈਂ। ਇਹ ਕਿੱਦਾਂ ਦੀ ਗੱਲ ਹੋਈ?
ਚੱਲ ਕੋਈ ਨੀ, ਲਾ ਦਿੰਨੀ ਆ ਫੋਨ, ਇੱਕ ਵਾਰ ਪਰਖ ਕੇ ਤੇ ਵੇਖੋ। ਪੈਲੀ ਤੇ ਝੱਟ ਆਂਦਾ ਸੀ ਲੱਲੇ ਇੰਨਾ ਠੇਕੇ ਤੇ, ਭਲਾ ਦਵਾਈ ਲੈਣ ਜਾਂਦਾ ਨਾਲ ਤੁਹਾਡੇ?
ਧੀਏ, ਗੱਲ ਸੁਣ ਮੇਰੀ, ਆਪਣੇ ਕੰਮ ਆਉਂਦੇ ਨੇ ਘਰ ਦੇ ਜੀ। ਉਹਨੂੰ ਕੀ ਲੋੜ ਆ ਦਵਾਈ ਲਿਆ ਕੇ ਮੈਨੂੰ ਦੇਣ ਦੀ? ਗੱਲ ਤੇ ਪੈਲੀ ਦੀ ਆ, ਠੇਕੇ ਦੀ, ਉਹਨੂੰ ਕੀ ਲੋੜ ਵਾ?
ਨਾ ਮਾਤਾ, ਹੁਣ ਤੈਨੂੰ ਪਤਾ ਲੱਗ ਗਿਆ ਵਾ ਵੀ ਘਰ ਦੇ ਜੀ ਕੰਮ ਆਉਂਦੇ ਆ। ਜਦੋਂ ਭੱਜੀ ਗਈ ਹਾਂ ਉਹਦੇ ਵੱਲ ਦੋ ਤਿੰਨ ਫੇਰੇ, ਉਦੋਂ ਨਹੀਂ ਪਤਾ ਵੀ ਆਪਣਾ ਪੁੱਤ ਹੀ ਕੰਮ ਆਉਣਾ ਵਾ? ਨਾਲੇ ਉਹਦਾ ਜਲੂਸ ਕੱਢਣ ਡਈ ਆਪਣੇ ਪੁੱਤ ਦਾ।
ਕਾਹਦਾ ਜਲੂਸ ਕੱਢਣਾ ਮੈਂ, ਜਦੋਂ ਮੇਰੇ ਕਹੇ ਨਹੀਂ ਲੱਗਣਾ, ਜਿਹੜੀ ਗੱਲ ਮੈਂ ਆਖਾਂ ਮੇਰੀ ਮੰਨਣੀ ਨਹੀਂ, ਸੁਣਨੀ ਨਹੀਂ। ਫਿਰ ਮੈਂ ਹਾਰ ਕੇ ਦੁਖੀ ਹੋਈ, ਫਿਰ ਗਈ ਹਾਂ ਉਧਰ, ਮੈਂ ਕਿਹੜੀ ਸੌਖੀ ਗਈ ਹਾਂ।
ਵੇਖਾਂ, ਦੁਖੀ ਤਾਂ ਮਾਤਾ ਤੂੰ ਬਹੁਤ ਆ। ਟਾਈਮ ਨਾਲ ਰੋਟੀ ਮਿਲਦੀ, ਟਾਈਮ ਨਾਲ ਕੱਪੜੇ ਧੋਤੇ ਮਿਲਦੇ ਆ, ਅਜੇ ਵੀ ਤੂੰ ਦੁਖੀ ਆ। ਤੇ ਸੌਖੀ ਤੂੰ ਕਦੋਂ ਹੋਣਾ ਵਾ, ਮੈਨੂੰ ਦੱਸ ਨਾ। ਕਦੀ ਕੰਮ ਕੋਈ ਕੀਤਾ ਵਾ, ਮੈਂ ਕਰਾਂ ਜਾਂ ਨਾ ਕਰਾਂ?
ਫਿਰ ਹੁਣ ਮੇਰੀ ਧੀ ਆ ਜਿਹੜੀ, ਉਹਦਾ ਵੀ ਤੇ ਸੋਚਣਾ ਥੋੜਾ ਬਹੁਤਾ ਪੈਂਦਾ। ਤੁਸੀਂ ਤੇ ਨਾ ਹੀ ਨਹੀਂ ਤੂੰ ਲੈਂਦੀ ਉਹਦਾ, ਜਿਹੜੀ ਗੱਲ ਆ, ਇਸੇ ਕਰਕੇ ਮੈਂ ਗਈ ਹਾਂ ਫਿਰ।
ਮਾਤਾ ਚੰਗੇ ਭਲੇ ਘਰੋਂ ਵਿਆਹੀ ਆ, ਉਹਨੂੰ ਕੱਖ ਨੀ ਗਾ ਹੋਇਆ। ਹੁਣ ਮੈਂ ਨੀ ਆਪਣੇ ਪੇਕਿਆਂ ਕੋਲ ਸਮਾਨ ਮੰਗਣ ਡਈ। ਆਪਣੇ ਘਰ ਜਦੋਂ ਮਹਾਰਾਜ ਨੇ ਸਭ ਕੁਝ ਦਿੱਤਾ ਨਾ, ਆਪਣੇ ਘਰ ਵੱਲ ਹੀ ਧਿਆਨ ਰੱਖਣਾ ਚਾਹੀਦਾ ਵਾ। ਲਾਂਭੇ ਸ਼ਾਂਭੇ ਨੀ ਧਿਆਨ ਰੱਖਣਾ ਚਾਹੀਦਾ ਵੀ ਮੈਨੂੰ ਉਧਰੋਂ ਵੀ ਸਮਾਨ ਆ ਜਾਏ ਤੇ ਮੈਨੂੰ ਉਧਰੋਂ ਵੀ ਸਮਾਨ ਆ ਜਾਏ।
ਉਹ ਕਿਹੜੀ ਮੰਗਣ ਡਈ ਆ, ਗੱਲ ਤੇ ਮੇਰੀ ਆਪਣੀ ਸੀ। ਗੱਲ ਤੇ ਮੈਂ ਹੀ ਕਹਿਣ ਡਈ ਹਾਂ, ਉਹਨੇ ਕਿਹੜਾ ਮੈਨੂੰ ਸੁਣਾ ਦਿੱਤਾ ਵੀ ਮੈਨੂੰ ਆਹ ਚੀਜ਼ ਘੱਲੋ, ਉਹ ਤੇ ਮੰਗਦੀ ਕੁਛ ਨਹੀਂ।
ਚੱਲ ਕੋਈ ਨੀ, ਹੁਣ ਇੱਥੇ ਗੋਲੀ ਗਾਲੀ ਪਈ ਕੋਈ, ਦਿੰਨੀ ਆ ਕੱਢ ਕੇ, ਤੂੰ ਖਾ ਲਾ, ਕੋਈ ਗੱਲ ਨੀ, ਹੋ ਜਾਣਾ ਵਾ ਠੀਕ।
ਚਲੋ ਦੇ ਦੇ, ਤੇਰੀ ਮਰਜ਼ੀ, ਜਿੱਦਾਂ ਦੀ ਦੇਂਗੀ ਖਾ ਲਾਂਗੀ ਮੈਂ, ਵੇਖੀ ਜਾਊਗੀ।
ਨਾ ਮਾਤਾ, ਮੇਰੀ ਕਾਹਦੀ ਮਰਜ਼ੀ ਆ?
ਆਹ।
ਹੁਣ ਆਪ ਤੇ ਘਰ ਹੈ ਨੀ ਤੇ ਮੈਂ ਮੋਟਰਸਾਈਕਲ ਚਲਾਉਣੋਂ ਰਹੀ ਵੀ ਮੋਟਰਸਾਈਕਲ ਤੇ ਬਾਹਲ ਕੇ ਲੈ ਜਾ, ਤੇ ਮੁੰਡਾ ਨਿੱਕਾ ਵੀ ਨੀ ਘਰ ਹੈਗਾ ਕਰਨ, ਵੀ ਉਹਨੂੰ ਨਾਲ ਘਲਾ ਦਾਂ।
ਆਹੋ, ਉਹ ਵੀ ਪਤਾ ਨੀ ਕਿੱਥੇ ਚਲ ਗਿਆ ਈ। ਚਲੋ ਜੇ ਵੱਡਾ ਨਹੀਂ ਘਰ, ਪਿਓ ਨਹੀਂ ਘਰ ਤੇ ਮੁੰਡਾ ਹੀ ਘਰ ਹੁੰਦਾ, ਉਹ ਹੀ ਲੈ ਜਾਂਦਾ ਮੈਨੂੰ।
ਚੱਲ ਕੋਈ ਨਹੀਂ, ਦਿੰਨੀ ਆ ਦਵਾਈ।
ਕੀ ਕਰਾਂ?
ਦਵਾਈ ਤਾਂ ਖਾਧੀ ਨੀ ਗੀ ਹੋਣੀ।
ਵੇਖ ਲਾ ਸ਼ਾਇਦ ਵੇਖ ਲਾ ਕਿਤੇ ਪਈ ਹੋਵੇ ਸ਼ਾਇਦ, ਮੈਨੂੰ ਤੇ ਇਹ ਵੀ ਨੀ ਅੱਜ ਚੇਤਾ ਆਉਣ ਡਿਆ ਵੀ ਹੈਗੀ।
ਏਦਾਂ ਹੀ ਬੰਨ ਬੰਨ ਕੇ ਰੱਖੀਆਂ ਵਾ ਸਰਾਣੇ। ਆ ਵੇਖ, ਬੀਪੀ ਦੀ ਵੀ ਪਈ ਆ। ਸਾਰੀਆਂ ਦਵਾਈਆਂ ਨਾ ਪੱਤੇ ਓਦਾਂ ਹੀ ਭਰੇ ਆ, ਖਾਧੀ ਨੀ ਤੇ ਬੀਪੀ ਵਧਣਾ ਵਾ।
ਹਾਏ, ਕੀ ਪਤਾ ਪਈ ਹੋਣੀ ਆ।
ਦਿੰਨੀ ਆ ਕੱਢ ਕੇ। ਦਵਾ ਤਾ ਮੈਨੂੰ ਲੈ ਜਾਓ, ਮੈਨੂੰ ਡਾਕਟਰ ਕੋਲ ਲੈ ਜਾਓ, ਜਿਹੜੀਆਂ ਦਵਾਈਆਂ ਲਿਆਂਦੀਆਂ ਫ੍ਰੀ ਆਉਂਦੀਆਂ ਵਾ।
ਦੱਸ ਕੀ ਕਰਾਂ ਮੈਂ, ਤਾਨੇ ਮਿਹਣੇ ਮੈਨੂੰ ਮਾਰਦੀ ਆ। ਜੇ ਮੈਂ ਬਿਮਾਰ ਹੋ ਹੀ ਜਾਂਦੀ ਆ ਤੇ ਬਸ ਇਹ ਡਹਿ ਪੈਂਦੀ ਆ ਮੇਰੇ ਦੁਆਲੇ ਚੜਨ।
ਦਿਵਾਲੇ ਕਾਹਦਾ ਚੜਨਾ ਵਾ?
ਆਹ ਨੀ ਕਰਦੀ ਤੂੰ, ਆਹ ਨੀ ਖਾਂਦੀ ਤੂੰ, ਉਹ ਨੀ ਖਾਂਦੀ। ਮੈਂ ਦਵਾਈਆਂ ਕਿੱਥੇ, ਮੈਨੂੰ ਪਤਾ ਹੀ ਨੀ ਕਿੱਥੇ ਪਈਆਂ ਨੇ, ਚੇਤਾ ਹੀ ਨੀ ਮੈਨੂੰ ਕੋਈ ਦਵਾਈ ਹੈਗੀ ਕਿ ਨਹੀਂ ਹੈਗੀ। ਜੇ ਮੈਨੂੰ ਪਤਾ ਹੁੰਦਾ ਤੇ ਮੈਂ ਫੜ ਕੇ ਖਾ ਲੈਂਦੀ। ਵੇਖ ਲਾ ਕਿਤੇ ਹੈਗੀ ਆ ਤੇ ਦੇ ਦੇ ਗੋਲੀ ਕੋਈ।
ਵੇਖਾਂ ਹੁਣ ਕਿੱਦਾਂ ਬਾਂਗਾ ਮਾਰਨ ਡਈ ਆ ਵੀ ਦਵਾ ਦਾ ਮੈਨੂੰ ਦਵਾਈ ਲਿਆ ਦੋ। ਹੁਣ ਨਾ ਆਪਣੇ ਹੀ ਨੌ ਪੁੱਤ ਕੰਮ ਆਉਣ ਡਏ ਆ ਨਾ, ਆਂਢ ਗੁਆਂਢ ਕੋਈ ਨੀ ਆਖੇ ਲੱਗਦਾ ਹੁੰਦਾ, ਸਾਰੇ ਚੱਲਦੀਆਂ ਦੇ ਯਾਰ ਵਾ। ਦੇ ਹਾਂ ਮਾਤਾ ਨੂੰ ਪੈਲੀ, ਉਹਨੇ ਤਾਂ ਪੁੱਛਣਾ ਨਹੀਂ, ਫਿਰ ਅਸੀਂ ਵੀ ਨਹੀਂ ਪੁੱਛਣਾ। ਦਵਾਈ ਤੇ ਦਵਾਂ, ਮੁੜ ਕੇ ਜ਼ਿਆਦਾ ਵੱਧ ਗਿਆ ਨਾ ਹੋਰ ਸਿਆਪਾ ਪਾਊ, ਕੁੜੀ ਨੇ ਵੀ ਕਹਿਣਾ ਤੁਸੀਂ ਪੁੱਛਿਆ ਨਹੀਂ, ਪੁੱਛਿਆ ਨਹੀਂ। ਲੈ ਫੜ ਮਾਤਾ ਦਵਾਈ। ਚੱਲ ਪੈ ਜਾਓ ਹੁਣ ਲੰਮੇ, ਕੀ ਪਤਾ ਫਰਕ ਪੈ ਹੀ ਜਾਵੇ। ਕੀ ਖਾਣਾ ਵਾ, ਕੀ ਬਣਾ ਕੇ ਦਵਾਂ ਹੁਣ?
ਜੋ ਮਰਜ਼ੀ ਬਣਾ ਲਾ ਧੀਏ, ਜੋ ਬਣਾਏਗੀ ਖਾ ਲਾਂਗੇ।
ਖਿਚੜੀ ਬਣਾ ਕੇ ਦਿੰਨੀ ਆ ਹੁਣ, ਤੜਕੇ ਤੁੜਕੇ ਵਾਲੀ ਸਬਜ਼ੀ ਦਿੱਤੀ ਤੇ ਹੋਰ ਮੁੜ ਕੇ ਜ਼ਿਆਦਾ ਹੀ ਨਾ ਵੱਧ ਜੇ।
ਹੂੰ।
ਹਾਏ ਹਾਏ, ਜਦੋਂ ਦਾ ਮੰਮੀ ਦਾ ਫੋਨ ਆਇਆ ਵਾ ਨਾ, ਮੇਰਾ ਤੇ ਜੀ ਨਹੀਂ ਲੱਗਣ ਡਿਆ। ਧਿਆਨ ਮੁੜ ਮੁੜ ਕੇ ਮੁੜ ਮੁੜ ਕੇ ਉੱਥੇ ਜਾਣ ਡਿਆ ਵਾ। ਕੀ ਕਰਾਂ ਹੁਣ ਮੈਂ? ਜੇ ਮੈਂ ਜਾਣ ਦਾ ਨਾਂ ਲਿਆ ਤਾਂ ਮਨਜਿੰਦਰ ਨੇ ਮੈਨੂੰ ਗੁੱਸੇ ਹੋਣਾ ਵਾ। ਉਹਨੂੰ ਤਾਂ ਅੱਗੇ ਪਤਾ ਵਾ ਭਰਜਾਈ ਇਹਦੀ ਉਹੋ ਜੀ ਆ ਤੇ ਜਾਂਦਿਆਂ ਗਲ ਪੈ ਜੂਗੀ ਤੇ ਫੇਰ। ਪਰ ਮੈਂ ਕੀ ਕਰਾਂ, ਮਾਂ ਵਾ ਨਾ, ਮਾਂ ਨੂੰ ਮਿਲਣ ਨੂੰ ਤੇ ਜੀ ਕਰਦਾ ਹੀ ਆ ਨਾ, ਤੇ ਨਾਲੇ ਜਦੋਂ ਮਾਂ ਔਖੀ ਹੋਵੇ। ਕੋਈ ਗੱਲ ਨਹੀਂ, ਕੀ ਕਹਿ ਲੈਣਗੇ ਮੈਨੂੰ। ਇੱਕ ਵਾਰੀ ਮੈਂ ਸਲਾਹ ਇਹਨਾਂ ਨਾਲ ਕਰ ਹੀ ਲੈਨੀ ਆ ਵੀ ਚੱਲ ਮੈਂ ਰਾਤ ਨਹੀਂ ਰਹਿੰਦੀ ਤੇ ਦਿਨੇ ਦਿਨੇ ਹੋ ਕੇ ਉੱਥੋਂ ਆ ਜਾਊਂਗੀ, ਮੈਨੂੰ ਜਾ ਲੈਣ ਦਿਓ, ਮੈਂ ਬੱਸੇ ਚਲ ਜਾਊਂਗੀ। ਚੱਲ ਮਿੰਨਤ ਤਰਲਾ ਕਰਕੇ ਵੇਖ ਲੈਨੀ ਆ, ਕੀ ਪਤਾ ਮੰਨ ਹੀ ਜਾਵੇ। ਫਿਰ ਵੀ ਮਾਂ ਵਾ, ਜਿੰਨਾ ਚਿਰ ਮਾਂ ਹੁੰਦੀ ਆ ਓਨਾ ਚਿਰ ਖਿੱਚ ਤੇ ਹੁੰਦੀ ਆ ਧੀਆਂ ਨੂੰ। ਚੱਲ ਭਲਾ ਪੁੱਛਣੀ ਆ। ਮਨਜਿੰਦਰ।
ਹਾਂਜੀ।
ਮੈਂ ਤੁਹਾਡੇ ਨਾਲ ਇੱਕ ਸਲਾਹ ਕਰਾਂ?
ਦੱਸੋ।
ਮੇਰਾ ਨਾ ਜੀ ਨਹੀਂ ਲੱਗਣ ਡਿਆ ਜਦੋਂ ਦਾ ਮੰਮੀ ਦਾ ਫੋਨ ਆਇਆ ਵਾ ਤੇ ਟੈਨਸ਼ਨ ਜੀ ਬੜੀ ਹੋਣ ਡਈ ਹੈ ਮੈਨੂੰ ਵੀ ਪਤਾ ਨਹੀਂ ਮੇਰੀ ਮਾਂ ਦਾ ਕੀ ਹਾਲ ਕੀਤਾ ਹੋਣਾ ਉਹਨਾਂ ਨੇ।
ਹੂੰ। ਹੂੰ। ਅੱਛਾ।
ਤੇ ਏਦਾਂ ਨਾ ਕਰਾਂ, ਮੈਂ ਜਾ ਕੇ ਮਿਲਣਾ ਵਾ ਆਪਣੀ ਮਾਂ ਨੂੰ।
ਹੂੰ।
ਜੇ ਦਿਲ ਕਰਨ ਡਿਆ ਤੇ ਵੇਖ ਲਾ।
ਦਿਲ ਤੇ ਮੇਰਾ ਕਰਨ ਡਿਆ ਵਾ, ਨਾਲੇ ਤੁਹਾਨੂੰ ਪਤਾ ਹੀ ਆ ਨਾ ਵੀ ਗੱਲਾਂ ਕਿੰਨੀਆਂ ਵੱਧ ਗਈਆਂ ਵਾ। ਤੇ ਹੁਣ ਇੱਥੋਂ ਤੱਕ ਮੰਮੀ ਨੇ ਕਹਿ ਤਾ ਵੀ ਮੈਂ ਜਿਹੜਾ ਹਿੱਸਾ ਤੇਰੇ ਨਾਂ ਲਾ ਦੇਣਾ ਵਾ, ਤੇ ਅਸੀਂ ਹਿੱਸਾ ਉਹਨਾਂ ਦਾ ਕੀ ਕਰਨਾ ਵਾ, ਰੱਬ ਸਾਨੂੰ ਆਪਣਾ ਹੀ ਖਾਣ ਭੋਗਣ ਦਵੇ। ਤੇ ਪਰ ਜਿੱਥੋਂ ਤੱਕ ਮਾਤਾ ਗਈ ਆ ਨਾ, ਇਹਦਾ ਮਤਲਬ ਇਹੋ ਹੀ ਆ ਵੀ ਗੱਲ ਉਹ ਘਰ 'ਚ ਵੱਧ ਗਈ ਆ।
ਹੁਣ ਇਹ ਗੱਲ ਦਾ ਮੈਨੂੰ ਤਾਂ ਨਹੀਂ ਗਾ ਪਤਾ, ਤੇ ਪਰ ਨਾ ਜੇ ਤੇਰਾ ਦਿਲ ਕਰਨ ਡਿਆ ਨਾ ਤੇ ਤੂੰ ਚਲ ਜਾ।
ਦਿਲ ਤੇ ਮੇਰਾ ਬੜਾ ਕਰਨ ਡਿਆ, ਮੈਨੂੰ ਤਾਂ ਸਾਰੀ ਰਾਤ ਨੀਂਦ ਨਹੀਂ ਆਈ। ਇਹੋ ਸੋਚ ਸੋਚ ਕੇ ਵੀ ਪਤਾ ਨਹੀਂ ਮਾਤਾ ਵਿਚਾਰੀ ਦਾ ਕੀ ਹਾਲ ਕੀਤਾ ਹੋਣਾ ਉਹਨਾਂ ਨੇ। ਚੱਲ ਮਾਂ ਦੀ ਖਿੱਚ ਹੁੰਦੀ ਆ।
ਮੈਂ ਤੈਨੂੰ ਇੱਕ ਗੱਲ ਕਹਿਣਾ ਵਾ।
ਹੁਣ ਵੇਖ ਲਓ ਵੀ ਹੁਣ ਦਿਨ ਵਾਰ ਤੇ ਵੀ ਨਹੀਂ ਆਉਂਦੇ। ਹੈਂ?
ਹੂੰ।
ਮਾਂ ਦੇ ਹੁੰਦੇ ਹੀ ਆਉਣਾ ਜਾਣਾ ਛੱਡਤਾ ਬਿਲਕੁਲ। ਆ ਵੀ ਤੇ ਗੱਲਾਂ ਮਾੜੀਆਂ ਵਾ ਨਾ।
ਆਹੋ, ਗੱਲ ਤੇ ਹੈਗੀ ਆ ਗਲਤ।
ਆਹੋ, ਤੇ ਫਿਰ ਮਾਂ ਨੂੰ ਤੇ ਗੁੱਸਾ ਆਉਂਦਾ ਹੀ ਆ ਨਾ ਵੀ ਜੇ ਕਿਸੇ ਦੀ ਧੀ ਭੈਣ ਨੂੰ ਨਾ ਮਿਲੋ ਤਾਂ ਉਹਨੂੰ ਤੇ ਗੁੱਸਾ ਆਉਣਾ ਹੀ ਆ ਵਿਚਾਰੀ ਨੂੰ। ਜੇ ਭਰਜਾਈ ਉਦਾਂ ਦੀ ਆ ਤਾਂ ਭਰਾ ਵੀ ਨਖੱਤਾ ਉਦਾਂ ਦੇ ਹੋ ਗਿਆ ਵਾ। ਉਹ ਵੀ ਕਿਹੜਾ ਸੋਚਦਾ ਵੀ ਮੇਰੀ ਭੈਣ ਵਾ।
ਓਏ ਉਹਨੂੰ ਵੀ ਉਹਦੇ ਮਗਰ ਲੱਗਣਾ ਪੈਣਾ ਵਾ।
ਮਗਰ ਲੱਗਣਾ ਪੈਣਾ ਵਾ ਤੇ ਕੱਲ ਹੀ ਲੱਗਣਾ ਪੈਣਾ ਮਗਰ। ਸਾਰਿਆਂ ਰਿਸ਼ਤਿਆਂ ਨੂੰ ਬਰਾਬਰ ਰੱਖਣਾ ਚਾਹੀਦਾ। ਮਾਂ ਦੀ ਮਾਂ ਥਾਂ ਹੋਣੀ ਚਾਹੀਦੀ, ਭੈਣ ਦੀ ਭੈਣ ਦੀ ਹੋਣੀ ਚਾਹੀਦੀ ਤੇ ਘਰ ਵਾਲੀ ਦੀ ਘਰ ਵਾਲੀ ਹੋਣੀ ਚਾਹੀਦੀ ਆ। ਠੀਕ ਆ ਨਾ? ਹਰ ਇੱਕ ਦੀ ਆਪਣੀ ਆਪਣੀ ਜਗ੍ਹਾ ਹੋਣੀ ਚਾਹੀਦੀ ਆ।
ਉਹ ਜੀਵਨ, ਇਹ ਤੇ ਬੰਦੇ ਦੀ ਆਪਣੀ ਸੋਚ ਵਾ ਨਾ, ਹੈਂ?
ਮੈਨੂੰ ਨਹੀਂ ਸਮਝ ਆਉਂਦੀ।
ਜਿੰਨਾ ਕੁ ਉਹਦਾ ਦਿਮਾਗ ਕੰਮ ਕਰਦਾ ਹੋਊ, ਉਹ ਆਪਣਾ ਕਰਦਾ ਹੋਊ, ਜਿੰਨੀ ਕੁ ਉਹਦੀ ਕਰਦਾ ਹੋਊ, ਉਹਦਾ ਕਰਦਾ ਹੋਊ।
ਬਸ ਆਹੋ ਟੈਨਸ਼ਨ ਮੈਨੂੰ ਮਾਰੀ ਜਾਣ ਡਈ ਆ ਵੀ ਗੱਲ ਕੋਈ ਵੱਡੀ ਆ ਜਿਹੜੀ ਮਾਤਾ ਨੇ ਮੈਨੂੰ ਖਿੱਚ ਕੇ ਫੋਨ ਕੀਤਾ ਵਾ। ਉਦਾਂ ਥੋੜੀ ਕੀਤਿਆਂ ਫੋਨ ਕਰਨ ਵਾਲੀ ਤੇ ਨਹੀਂ।
ਆਹੋ, ਅੱਗੇ ਪਿੱਛੋਂ ਤੇ ਕੋਈ ਗੱਲ ਕੋਈ ਨਹੀਂ।
ਤੇ ਹੁਣ ਮੇਰਾ ਇਰਾਦਾ ਵਾ ਵੀ ਮੈਂ ਬੱਸੇ ਚਲ ਜਾਂਦੀ ਆ, ਤੁਸੀਂ ਨਹੀਂ ਜਾਣਾ ਤੇ ਨਾ ਜਾਓ। ਸਵੇਰੇ ਜਾਊਂਗੀ ਤੇ ਸ਼ਾਮਾਂ ਨੂੰ ਘਰ ਆ ਜਾਊਂਗੀ, ਪਤਾ ਤਾਂ ਲੱਗੂਗਾ ਵੀ ਬਣ ਕੀ ਡਿਆ ਉੱਥੇ।
ਨਾਲੇ ਗੱਲ ਇਹ ਵੀ ਮੇਰਾ ਟਾਈਮ ਹੈ ਨਹੀਂ, ਉਦੋਂ ਕਣਕ ਬੀਜਣ ਦਾ ਟਾਈਮ ਆ, ਠੀਕ ਨੀ? ਤੇ ਬੀਜ ਬਾਜ ਲਿਆਉਣ ਵਾਲੇ ਆ।
ਚੱਲ ਕੋਈ ਗੱਲ ਨਹੀਂ, ਤੁਸੀਂ ਆਪਣੇ ਬੀ ਦਾ ਇੰਤਜ਼ਾਮ ਕਰ ਲਓ। ਚੱਲ ਮੈਂ ਸਵੇਰੇ ਜਾ ਕੇ ਤੇ ਸ਼ਾਮਾਂ ਨੂੰ ਆ ਜਾਊਂਗੀ, ਰਾਤ ਮੈਂ ਨਹੀਂ ਰਹਿੰਦੀ। ਠੀਕ ਆ ਹੁਣ?
ਮੇਰੀ ਗੱਲ ਸੁਣਾ, ਕਦੀ ਮਾੜੀ ਚੰਗੀ ਗੱਲ ਨਾ ਕਰੀ।
ਮਾੜੀ ਚੰਗੀ ਮੈਂ ਕੀ ਕਰਨੀ ਆ, ਹੁਣ ਮਾਂ ਦੀ ਤੇ ਸੁਣਨੀ ਪੈਣੀ ਆ ਨਾ। ਹੁਣ ਜੇ ਕੋਈ ਮਾਂ ਨੇ ਮੈਨੂੰ ਦੁੱਖ ਸੁੱਖ ਆਪਣਾ ਦੱਸਿਆ, ਉਹ ਤਾਂ ਮੈਨੂੰ ਸੁਣਨਾ ਹੀ ਪੈਣਾ ਵਾ। ਤੇ ਜੇ ਗੱਲ ਕਰਨੀ ਵੀ ਪਈ ਤੇ ਕਰੂੰਗੀ ਵੀ, ਐਡਾ ਡਰ ਥੋੜੀ ਮਾਰਿਆ ਮੈਨੂੰ।
ਆਹੋ। ਇਹ ਤੇ ਗੱਲ ਹੈਗੀ ਆ।
ਆਹੋ, ਮੈਂ ਕਿਹੜਾ ਕੋ ਲੈ ਕੇ ਖਾਦਾ ਇਹਨਾਂ ਕੋ।
ਤੇ ਚਲੋ ਆਪਣੇ ਹਿਸਾਬ ਨਾਲ ਵੇਖ ਲਿਓ।
ਕੋਈ ਗੱਲ ਨਹੀਂ।
ਠੀਕ ਹੈ ਨਾ?
ਮੈਂ ਆਪੇ ਗੱਲ ਕਰ ਲੈਣੀ ਆ।
ਚਲੋ ਠੀਕ ਹੈ ਫਿਰ।
ਆਹੋ।
ਹਾਂ।
ਏਦਾਂ ਕਰਦੀ ਆ ਫਿਰ। ਤੇ ਫਿਰ ਸਵੇਰੇ ਪਹਿਲੀ ਬੱਸੇ ਚੱਲ ਜਾਊਂਗੀ।
ਮੇਰੀ ਗੱਲ ਸੁਣ ਲਾ, ਜਾਵੀਂ ਜ਼ਰੂਰ, ਤੇ ਪਰ ਕਿਹਦੀ ਮਾੜੀ ਚੰਗੀ ਕਿਹਦੀ ਉਨੀ ਨਿੱਕੀ ਗੱਲ ਨਹੀਂ ਹੋਣੀ ਚਾਹੀਦੀ।
ਉਹ ਨਹੀਂ ਕਰਦੀ ਬਾਬਾ, ਨਹੀਂ ਕਰਦੀ।
ਆਹੋ।
ਬਸ ਤੁਹਾਨੂੰ ਲੱਗਦਾ ਵੀ ਮਾੜੀ ਚੰਗੀ ਕਰੂੰਗੀ ਕਿਸੇ ਦੀ ਮੈਂ?
ਬਸ ਠੀਕ ਹੈ ਫਿਰ।
ਆਹੋ।
ਹਾਂ।
ਚੱਲ ਫਿਰ ਰੋਟੀ ਬਣੀ ਆ, ਲੈ ਆਵਾਂ?
ਜਾ ਲੈ ਆ।
ਚਲੋ ਠੀਕ ਆ।
ਹੂੰ।
ਚੱਲ ਮਨਜਿੰਦਰ ਮੰਨ ਗਿਆ ਵਾ, ਮੈਨੂੰ ਇੰਨੀ ਬੜੀ ਖੁਸ਼ੀ ਆ। ਇਹ ਤੇ ਮੰਨਦੇ ਹੀ ਨਹੀਂ ਵੀ ਨਹੀਂ ਜਾਣਾ ਉੱਥੇ, ਨਹੀਂ ਜਾਣਾ। ਚੱਲ ਫਿਰ ਵੀ ਦਿਲ 'ਚ ਗੱਲ ਆਈ ਹੋਊਗੀ ਵੀ ਮਾਂ ਵਾ ਤੇ ਮਾਂ ਦੇ ਕੋਲ ਜਾਊਗੀ ਤੇ ਚੱਲ ਦੁੱਖ ਸੁੱਖ ਸਾਂਝਾ ਹੋ ਜਾਊਗਾ। ਮੈਂ ਗਲਤ ਨਹੀਂ ਕਰਦੀ ਉੱਥੇ ਕੋਈ, ਪਰ ਫਿਰ ਵੀ ਜੇ ਮਾਂ ਨੇ ਆਪਣੀ ਗੱਲ ਦੱਸੀ, ਪੁੱਛਣਾ ਤਾਂ ਮੈਨੂੰ ਪੈਣਾ ਹੀ ਆ ਫਿਰ ਥੋੜਾ ਬਹੁਤਾ। ਕੋਈ ਗੱਲ ਨਹੀਂ, ਕੀ ਵਿਗਾੜ ਲੈਣਗੇ ਮੇਰਾ। ਸਵੇਰੇ ਹੁਣ ਟਾਈਮ ਨਾਲ ਉੱਠ ਕੇ ਨਾ ਸਾਰੇ ਕੰਮ ਸਾਂਭ ਕੇ ਤੇ ਪਹਿਲੀ ਬੱਸੇ ਚੱਲ ਜੂੰਗੀ।